ਦੋ ਹਜ਼ਾਰ ਦਸ ਦੇ ਵਿੱਚ ਮੇਰਾ ਸੰਪਰਕ ਜੁੜ ਗਿਆ ਆਪਣੇ ਪਿੰਗਲਵਾੜਾ ਜੰਡਿਆਲਾ ਉਹਨਾਂ ਦੇ ਨਾਲ, ਉਹਨਾਂ ਦੇ ਪ੍ਰਿੰਸੀਪਲ ਰਾਜਵੀਰ ਸਿੰਘ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਤੋਂ ਹੌਸਲਾ ਮਿਲਿਆ। ਅਤੇ ਜਿਸ ਦਿਨ ਮੈਂ ਕੁਦਰਤੀ ਖੇਤ ਉਹਨਾਂ ਦਾ ਪੜ੍ਹਿਆ ਲਿਟਰੇਚਰ, ਗੰਨੇ ਦੇ ਉੱਤੇ ਸੀ ਉਹਨਾਂ ਦਾ ਮੈਗਜ਼ੀਨ, ਉਹ ਪੜ੍ਹ ਕੇ ਮੇਰਾ ਦਿਮਾਗ ਬਿਲਕੁਲ ਸਾਰਾ ਹੀ ਜ਼ੀਰੋ ਕਰਤਾ ਕੈਮੀਕਲ ਖੇਤੀ ਵੱਲੋਂ। ਮੈਂ ਕਸਮ ਖਾਧੀ ਪਹਿਲੇ ਦਿਨ ਤੋਂ ਵੀ ਅੱਜ ਤੋਂ ਬਾਅਦ ਕਿਸੇ ਵੀ ਕੈਮੀਕਲ ਦੁਕਾਨ 'ਤੇ ਜਾਣਾ ਨਹੀਂ, ਡਾਇਆ ਨਹੀਂ ਖਰੀਦਣਾ, ਯੂਰੀਆ ਨਹੀਂ ਖਰੀਦਣਾ, ਕੋਈ ਸਪਰੇਅ ਨਹੀਂ ਲੈਣੀ। ਇਹ ਫੈਸਲਾ ਅਟੱਲ ਸੀ। ਉਦੋਂ ਤੋਂ ਫਿਰ ਇਸ ਖੇਤੀਬਾੜੀ ਸ਼ੁਰੂ ਕੀਤੀ। ਪਰਿਵਾਰਕ ਵਿਰੋਧਤਾ ਵੀ ਹੋਈ, ਬੱਚਿਆਂ ਨੇ ਕਿਹਾ ਕਿਉਂਕਿ ਫਸਲਾਂ ਕਮਜ਼ੋਰ ਰਹਿਣ ਲੱਗ ਗਈਆਂ ਬਾਹਰ ਦੀਆਂ ਕੈਮੀਕਲ ਫਸਲਾਂ, ਆਪਾਂ ਨੂੰ ਪਤਾ ਹੀ ਆ ਵੀ ਚੰਗੀਆਂ ਦੇਖਣ ਨੂੰ ਦੇਖੋ ਉਹਨਾਂ ਦੀ ਵਧੀਆ ਹੈ। ਉਹਦੇ ਵਿੱਚ ਫਿਰ ਸਾਧ ਸੰਗਤ ਜੀ ਅਤੇ ਪਰਿਵਾਰ ਨਾਲ ਵਿਰੋਧਤਾ ਤਾਂ ਹੋਈ, ਪਹਿਲੇ ਸਾਲ ਥੋੜ੍ਹੀ ਘੱਟ ਹੋਈ। ਮੈਂ ਕਿਹਾ ਕੋਈ ਗੱਲ ਨਹੀਂ, ਭੁੱਖੇ ਨਹੀਂ ਆਪਾਂ ਮਰਦੇ, ਮਹਾਰਾਜ ਨੇ ਰਿਜ਼ਕ ਤਾਂ ਸੈਲ ਪੱਥਰ ਮੈਂ ਜੰਤ ਪਾਏ ਤਾਕਾ ਰਿਜ਼ਕ ਆਗੈ ਕਰ ਧਰਿਆ, ਉਹ ਤਾਂ ਜਿਹੜਾ ਪੱਥਰਾਂ ਦੇ ਕੀੜਿਆਂ ਨੂੰ ਵੀ ਖਾਣੇ ਦੇ ਰਿਹਾ, ਆਪਾਂ ਭੁੱਖੇ ਮਰ ਜਾਂਗੇ। ਤੁਸੀਂ ਇਹ ਗੱਲ ਨੂੰ ਨਾ ਕਿਤੇ ਲੈ ਕੇ ਬੈਠ ਜਿਓ, ਚੱਲ ਆਪਾਂ ਇਹ ਗੱਲ ਵੱਲ ਨਹੀਂ ਜਾਣਾ। ਅਤੇ ਫਿਰ ਸਾਧ ਸੰਗਤ ਦੂਜੇ ਸਾਲ ਥੋੜ੍ਹੀ ਜਿਹੀ ਵਧੀਆ ਹੋ ਗਈ। ਤੀਜੇ ਸਾਲ ਮੈਂ ਕੈਮੀਕਲ ਖੇਤੀ ਦੇ ਕੰਪੀਟੀਸ਼ਨ 'ਚ ਆ ਗਿਆ, ਭਾਵ ਫਸਲ ਘੱਟ ਹੋਈ, ਰੇਟ ਦੇ ਨਾਲ ਮੇਰੀ ਆਮਦਨ ਬਰਾਬਰ ਆ ਗਈ। ਲੋਕਾਂ ਨੇ ਮੈਨੂੰ ਬੜਾ ਮਖੌਲ ਕਰਿਆ, ਮੇਰੇ ਗੁਆਂਢੀ ਤਾਂ ਐਂ ਕਹਿੰਦੇ ਸੀ, ਕਹਿੰਦੇ ਅਸੀਂ ਆਪ ਦਾ ਟਰੈਕਟਰ ਲਿਆ ਕੇ ਤੇਰੀ ਫਸਲ ਵਾਹ ਦੇਣੀ ਹੈ, ਸਾਨੂੰ ਨਹੀਂ ਚੰਗੀ ਲੱਗਦੀ। ਇੱਥੇ ਤੱਕ ਵੀ ਗੱਲਾਂ ਕੀਤੀਆਂ ਲੋਕਾਂ ਨੇ। ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਜਿਹੜਾ ਮੇਰਾ ਅਟੱਲ ਫੈਸਲਾ ਹੁੰਦਾ ਮੰਨਦਾ, ਉਹਨੂੰ ਕੋਈ ਬੰਦਾ ਚੈਲੰਜ ਨਹੀਂ ਕਰ ਸਕਦਾ, ਮੋੜ ਨਹੀਂ ਸਕਦਾ ਉਹਨੂੰ ਕੋਈ ਵੀ। ਇਹ ਮੇਰਾ ਅਟੱਲ ਫੈਸਲਾ ਹੁੰਦਾ ਜ਼ਿੰਦਗੀ ਜਿੰਨੇ ਕੰਮ ਕਰੇ, ਜਿਹੜਾ ਫੈਸਲਾ ਲਿਆ ਉਹਦੇ ਉੱਤੇ ਆਪਾਂ ਪੂਰੇ ਕੰਮ ਕੀਤਾ, ਚਾਹੇ ਪਾਸ ਹੋਵੇ ਜਾਂ ਨਾ ਹੋਵੇ, ਜੋ ਵੀ ਮਰਜ਼ੀ ਹੋਵੇ। ਉਸ ਤੋਂ ਬਾਅਦ ਜੀ ਫਿਰ ਫਿਰ ਦਸ ਦੇ ਵਿੱਚ ਮੈਂ ਦੋ ਹਜ਼ਾਰ ਦਸ ਦੇ ਵਿੱਚ ਖੇਤੀ ਸ਼ੁਰੂ ਕੀਤੀ। ਕੰਮ ਆਸਤਾ ਆਸਤਾ ਸ਼ੁਰੂ ਹੋ ਗਿਆ, ਫਸਲਾਂ ਵਧੀਆ ਹੋਣ ਲੱਗ ਗਈਆਂ। ਸਾਡੇ ਜਿਹੜੀਆਂ ਆਮ ਫਸਲਾਂ ਪ੍ਰਚਲਿਤ ਨੇ, ਮੈਂ ਕਣਕ, ਬਾਸਮਤੀ, ਇਹ ਤਾਂ ਸੀ ਮੇਰਾ ਸਰਕਲ। ਅਤੇ ਗੰਨਾ ਸਾਡੇ ਇਲਾਕੇ ਵਿੱਚ ਪਹਿਲਾਂ ਤੋਂ ਹੀ ਬਹੁਤ ਹੁੰਦਾ। ਬਲਦਾਂ ਦੀਆਂ ਘਲਾੜੀਆਂ ਚੱਲਦੀਆਂ ਹੁੰਦੀਆਂ ਸੀ, ਉਸ ਵੇਲੇ ਵੀ ਸਾਡੇ ਇਲਾਕੇ 'ਚ ਗੰਨਾ ਬਹੁਤ ਸੀ। ਸ਼ੂਗਰ ਮਿੱਲ ਮੋਰਿੰਡਾ ਬਹੁਤ ਵੱਡੀ, ਸਭ ਤੋਂ ਪਹਿਲੇ ਨੰਬਰ ਦੀ ਮਿੱਲ ਹੈ ਪੰਜਾਬ ਦੇ ਵਿੱਚ, ਐਡੀ ਵੱਡੀ ਮਿੱਲ ਹੈ, ਬਹੁਤ ਗੰਨਾ ਹੁੰਦਾ। ਔਰ ਗੰਨੇ ਦੀ ਕੁਆਲਿਟੀ ਵੀ ਬਹੁਤ ਵਧੀਆ, ਗੁੜ ਸ਼ੱਕਰ ਦੀ ਵੀ ਕੁਆਲਿਟੀ ਟੌਪ ਦੀ ਆ ਸਾਡੇ ਏਰੀਏ ਦੀ। ਅਤੇ ਉਹਦੇ ਵਿੱਚ ਫਿਰ ਮੈਂ ਗੰਨੇ ਵੱਲ ਜ਼ਿਆਦਾ ਵਧਿਆ, ਗੰਨੇ ਵੱਲ ਵਧਿਆ ਅਤੇ ਮੈਨੂੰ ਰਿਸਪੌਂਸ ਮਿਲਿਆ ਸਾਥੀਆਂ ਦਾ, ਜਿਹੜੇ ਬੰਦਿਆਂ ਨੇ ਖਰੀਦਿਆ ਉੱਥੇ ਫਿਰ ਮੈਨੂੰ ਹੋਰ ਥੋੜ੍ਹੀ ਜ਼ਿਆਦਾ ਵਧੀਆ ਖੁਸ਼ੀ ਹੋਈ। ਮੈਂ ਕਿਹਾ ਵੀ ਠੀਕ ਹੈ। ਹੁਣ ਗੰਨੇ ਦੇ ਵਿੱਚ ਮੈਂ ਗੁੜ, ਸ਼ੱਕਰ ਅਤੇ ਜਿਹੜੀ ਆਪਣੀ ਮਸਾਲੇਦਾਰ ਗੁੜ ਬਣਦਾ ਉਹ ਵੀ ਉਹ ਵੀ ਬਣਾਉਣਾ, ਦੇਸੀ ਖੰਡ।
ਦੇਸੀ ਖੰਡ ਪਹਿਲਾਂ ਵੀ ਬਣਾਉਂਦੇ ਹੁੰਦੇ ਸੀ ਸਾਡੇ, ਉਹ ਮੈਨੂੰ ਤਜਰਬਾ ਸੀ ਸਾਰਾ। ਦੇਸੀ ਖੰਡ ਵੀ ਬਣਾਉਣ ਬਣਾ ਬਣਾਈ। ਦੇਸੀ ਖੰਡ ਦੀ ਮੈਂ ਤੁਹਾਨੂੰ ਦੱਸਦਾ, ਖੰਡ ਕੱਢ ਕੇ ਜਿਹਨੂੰ ਸ਼ੀਰਾ ਆਪਾਂ ਕਹਿੰਦੇ ਹਾਂ, ਕੁਆਲਿਟੀ ਦੀ ਗੱਲ ਮੈਂ ਤੁਹਾਨੂੰ ਦੱਸਦਾ, ਔਰਗੈਨਿਕ ਖੇਤੀ ਦੀ, ਕੁਦਰਤੀ ਖੇਤੀ ਨੇ ਉਹ ਗੁੜ ਜਿਹੜਾ ਪਿੱਛੇ ਸ਼ੀਰਾ ਸੀ ਉਹਦੀ ਵੀ ਸ਼ੱਕਰ ਬਣੀ ਹੈ ਮੇਰੇ ਕੋਲ। ਹਿਸਾਬ ਲਾਓ ਤੁਸੀਂ। ਬਹੁਤਿਆਂ ਦੀ ਬਹੁਤੀਆਂ ਇਹੋ ਜਿਹੇ ਇਲਾਕੇ ਵੀ ਜਿਹਨੇ ਤੇ ਤਾਜ਼ਾ ਗੰਨੇ ਦੀ ਸ਼ੱਕਰ ਵੀ ਨਹੀਂ ਬਣਦੀ ਪਹਿਲੇ ਸਾਲ ਦੀ, ਦੂਜੇ ਦੀ ਵੀ ਨਹੀਂ ਬਣਦੀ, ਬਣਦੀ ਹੀ ਨਹੀਂ, ਕੁਆਲਿਟੀ ਨਹੀਂ, ਪਤਾ ਨਹੀਂ ਕੀ ਗੱਲ ਹੈ ਜ਼ਮੀਨਾਂ ਦੀ। ਸਾਡੀ ਜ਼ਮੀਨ ਦੀ ਇੰਨੀ ਵਧੀਆ ਕੁਆਲਿਟੀ ਔਰ ਉਹਦੇ ਵਿੱਚ ਹੋਰ ਵੀ ਗੁਣਵੱਤਾ ਜ਼ਿਆਦਾ ਆ ਗਈ ਕਿ ਉਹਦੀ ਵੀ ਸ਼ੱਕਰ ਬਣੀ। ਉਹ ਮੈਂ ਸ਼ੱਕਰ ਸੇਲ ਕਰੀ ਸ਼ੂਗਰ ਰਹਿਤ ਕਰਕੇ, ਕਿਉਂਕਿ ਸ਼ੂਗਰ ਤਾਂ ਪਹਿਲਾਂ ਹੀ ਨਿਕਲ ਗਈ ਉਹਦੇ ਵਿੱਚ, ਦੇਸੀ ਖੰਡ ਸ਼ੂਗਰ ਰਹਿਤ ਉਹ ਸੇਲ ਕੀਤੀ। ਅਤੇ ਉਸ ਤੋਂ ਬਾਅਦ ਫਿਰ ਸਾਧ ਸੰਗਤ ਐਸੇ ਤਰ੍ਹਾਂ ਚੱਲਦਾ ਜਾਈ ਗਿਆ, ਮਤਲਬ ਚੱਲ ਰਿਹਾ ਹੁਣ ਚੱਲ। ਉਹ ਤੋਂ ਬਾਅਦ ਮੈਂ ਬਾਗ ਵੀ ਲਾਇਆ ਹੈ, ਇੱਕ ਕਿੱਲੇ 'ਚ ਮੇਰਾ ਬਾਗ ਹੈ ਜਿਹਦੇ ਵਿੱਚ ਅਮਰੂਦ ਹੈ, ਕਿੰਨੂ ਹੈ, ਨਿੰਬੂ ਹੈ, ਅੰਬ ਹੈ।